ਉਹ ਉਹਦੇ ਟੈਂਟ ਲੱਗੇ ਨਦੀ ਕਿਨਾਰੇ, ਕਿੰਨੇ ਘੈਂਟ। ਨਦੀ ਕਿਨਾਰੇ ਟੈਂਟ ਲੱਗੇ ਕਿੰਨੇ ਘੈਂਟ, ਉਹ ਉਹਦੇ ਲੱਗੇ।
ਥੱਲੇ ਹਾਂ, ਆਹੋ ਪਰੇ ਆ ਓਏ, ਉਹ ਵੀ ਠੀਕ ਸੀ ਹਨਾ।
ਸੋ ਹੋਰ ਸੋਹਣਾ ਵਿਊ ਸੀ। ਚੱਲੀਏ,
ਹੁਣ ਵੀ
ਦੇਖ ਲਓ।
ਤੇ ਹੁਣ ਤਾਂ ਆਪਾਂ ਟੈਂਟ ਲਾ ਲਿਓ।
ਇੱਕ ਹੈਗੇ ਇੰਨੇ ਹਾਈਟ ਤੇ, ਤੇ ਉੱਪਰੋਂ ਫੂਕਾਂ ਮਾਰਨੀਆਂ ਪੈਂਦੀਆਂ।
ਹਾਂ।
ਸਾਹ ਤਾਂ ਪਹਿਲਾਂ ਹੀ। ਉਹ ਸਾਹਮਣੇ ਜਿਹੜਾ ਵਾਟਰਫਾਲ ਦਿਖ ਰਿਹਾ ਵੀ ਜਿੰਨੀ ਉਹਦੀ ਤੁਸੀਂ ਬੇਇੱਜ਼ਤੀ ਉਹ ਕਰਦੇ ਹੋ, ਬੇਅਦਬੀ ਕਰਦੇ ਹੋ। ਹੋਰ ਬਹੁਤ ਸੋਹਣਾ ਵਿਊ ਵੀ ਬਹੁਤ ਘੈਂਟ। ਓਏ ਖਿੱਚੋ ਨਾ, ਛੱਡੋ ਇਹਨੂੰ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਕਿਵੇਂ ਹੋ ਜੀ ਸਾਰੇ? ਲਓ ਜੀ, ਮਾਰਨਿੰਗ ਦੇ ਹੋ ਚੁੱਕੇ ਨੇ ਪੰਜ ਵੱਜ ਕੇ ਸਤਾਰਾਂ ਮਿੰਟ ਤੇ ਆਪਾਂ ਨਿਕਲ ਚੁੱਕੇ ਹਾਂ ਜੀ ਰਾਈਡ ਤੇ। ਤੇ ਹੁਣ ਮੈਨੂੰ ਆਵਾਜ਼ ਨਹੀਂ ਪਤਾ ਕਿਵੇਂ ਆਉਂਦੀ ਆ, ਮੈਨੂੰ ਆਵਾਜ਼ ਚੈੱਕ ਕਰਨੀ ਪੈਣੀ ਆ ਪਹਿਲਾਂ। ਉਹ ਲਾਈਟ ਹੋ ਗਈ, ਲਾਈਟ ਹੋ ਗਈ, ਲਾਈਟ ਹੋ ਗਈ, ਲਾਈਟ ਹੋ ਗਈ। ਚਲੋ ਜੀ ਨਿਕਲ ਗਏ। ਲੂਰੀਆਂ ਹੀ ਉੱਠਦੀਆਂ ਹੁਣ ਉਹਦੇ। ਓਏ ਖਿੱਚ ਲਾ। ਹਾਂ, ਗੋਲੀ ਵਾਂਗੂ ਜਾਂਦਾ। ਲਓ ਜੀ, ਪਹਿਲੀ ਟਨਲ ਆ ਗਈ ਆ। ਸੁਣਨ ਚ ਆਇਆ ਵੀ ਬਾਰਾਂ ਟਨਲਾਂ ਬਣੀਆਂ ਨੇ। ਆਹੋ ਹੋ ਗਰਮੀ, ਟਨਲ 'ਚ ਗਰਮੀ ਬਹੁਤ ਆ, ਹੋਰ ਟਨਲ ਤਾਂ ਠੰਡੀ ਹੁੰਦੀ ਆ। ਹਾਂ, ਅੰਦਰ ਗੱਡੀਆਂ ਆ, ਇਹਨਾਂ ਨੇ ਲਾਇਆ ਨਹੀਂ ਹੋਇਆ ਉਹ ਅੰਦਰ ਫਿਲਟਰ ਜੇ ਜਿਹੜੇ ਪੱਖੇ ਜੇ, ਟੈਂਪਰੇਚਰ ਵੀ ਵਧੂਗਾ। ਪੈਂਤੀ ਸ਼ੋਅ ਕਰ ਰਿਹਾ ਹੁਣ। ਮਗਰ ਮਗਰ ਹੀ ਜਾਣਾ ਪੈਣਾ ਟਰੱਕ ਦੇ, ਮੂਹਰੋਂ ਵੀ ਟਰੱਕ ਆ ਰਹੇ ਆ। ਸਪੀਡ ਵੀ ਨਹੀਂ ਲਿਖੀ ਹੈ ਨਾ ਕਿੰਨੀ ਆ। ਲਓ ਵੀ ਮਿੱਤਰੋ, ਟਨਲ ਨੰਬਰ ਦੋ। ਆਪਾਂ ਗਿਣਨੀ ਆ ਅੱਜ ਕਿੰਨੀਆਂ ਟਨਲਾਂ ਨੇ ਸਾਰੀਆਂ। ਇਹ ਤਾਂ ਛੋਟੀ ਹੋਈ ਆ, ਉਹ ਸਾਹਮਣੇ ਦਿਖੀ ਜਾਂਦਾ। ਇਹ 'ਚ ਠੀਕ ਆ, ਇਹ 'ਚ ਟੈਂਪਰੇਚਰ ਥੋੜ੍ਹਾ ਜਿਹਾ ਸਹੀ ਆ। ਹਾਂ, ਉਹ ਜਿਹੜੀ ਪਿੱਛੇ ਲੰਘ ਕੇ ਗਈ ਉਹ ਤਾਂ ਬਾਹਲੀ ਗਰਮ ਸੀ। ਬਰਫ਼ ਮਿਲੂਗੀ ਜੀ, ਜ਼ਰੂਰ ਮਿਲੂਗੀ। ਬਰਫ਼ ਦੇ ਦਰਸ਼ਨ ਵੀ ਕਰਾਉਣੇ ਆ ਤੁਹਾਨੂੰ। ਅੱਜ ਮੈਂ ਗਲਵਸ ਨਹੀਂ ਪਾਏ ਹਜੇ ਤੱਕ, ਉਹ ਹੁਣ ਅੱਗੇ ਜਾ ਕੇ ਪਾਉਣੇ ਆ। ਸਾਰੇ ਹੱਥ ਐਨ ਹੋ ਜਾਣੇ ਆ, ਮੱਚ ਜੇ ਜਾਂਦੇ ਆ, ਕਾਲੇ ਕਾਲੇ ਜਿਹੇ ਹੋ ਜਾਂਦੇ ਆ। ਨਹੀਂ ਫਿਰ ਇੰਨੇ ਮੂਹਰੇ ਮੂਹਰੇ ਉਂਗਲਾਂ ਜਿਹੀਆਂ ਆਉਣਗੀਆਂ। ਚੱਲ ਵੀ ਖਿੱਚੀਏ ਪੂਰਾ ਹੁਣ। ਪਰ ਇੱਥੇ ਕੈਮਰੇ ਲੱਗੇ ਆ, ਉਸ ਹਿਸਾਬ ਜੇ ਨਹੀਂ ਸੱਠ ਪਤਾ ਨਹੀਂ ਸੱਤਰ ਕੁ ਦੀ ਸਪੀਡ ਆ, ਸੱਠ ਦੀ ਆ ਸ਼ਾਇਦ, ਉਸ ਹਿਸਾਬ ਨਾਲ ਹੀ ਜਾਣਾ ਪੈਣਾ। ਆ ਚੱਕਦਾ ਚੱਕਦਾ ਚੱਕਦਾ, ਇਹ ਟਨਲ ਨੰਬਰ ਤਿੰਨ। ਚੱਲ ਦੇਖਿਓ ਭੈਣ, ਕ੍ਰੋਸਿੰਗ ਕ੍ਰੋਸਿੰਗ ਇੱਥੇ ਕੈਮਰੇ ਨਾ ਲੱਗੇ ਹੁਣ। ਚਲੋ ਓਏ ਚਲੋ। ਲਓ ਵੀ ਟਨਲ ਨੰਬਰ ਚਾਰ। ਵਧੀਆ ਸੀਮੈਂਟ ਲੱਗਿਆ, ਵਧੀਆ ਸਾਫ ਸੁਥਰੀ ਆ, ਝਾੜੂ ਪੋਚਾ ਲੱਗਿਆ ਹੋਇਆ, ਵਧੀਆ ਦੂਰ ਤੱਕ ਦਿਖਦਾ, ਫੋਗੀ ਜਿਹਾ ਮਾਹੌਲ ਵੀ ਨਹੀਂ ਹੈਗਾ। ਹਾਂ, ਐਨ ਦਿਖਦਾ ਉਹ ਸਿਰੇ ਤੋਂ ਸਿਰੇ ਤੱਕ। ਲਾਈਟਾਂ ਵੀ ਐਂ ਪਈਆਂ ਸਿੱਧੀਆਂ। ਬਾਕੀ ਵੈਦਰ ਵੀ ਠੀਕ ਆ, ਥੋੜਾ ਜਿਹਾ ਥੋੜੀ ਜਿਹੀ ਗਰਮ ਹੈਗੀ ਆ, ਪਰ ਠੀਕ ਆ। ਜਿਹੜੀ ਸਭ ਤੋਂ ਪਹਿਲਾਂ ਆਈ ਸੀ ਉਹ ਬੜੀ ਗਰਮ ਸੀ। ਲਓ ਜੀ, ਕੈਮਰਾ ਆਪਾਂ ਸਮੇਂ ਦੇ ਹਿਸਾਬ ਨਾਲ ਔਨ ਕਰ ਲਿਆ ਤੇ ਟਨਲ ਨੰਬਰ ਪੰਜ।
ਇਹ ਤੁਹਾਨੂੰ ਗਿਣਤੀ ਬਸ ਮੈਨੂੰ ਲੱਗਦਾ ਪੰਜ ਜਾਂ ਛੇ ਤੱਕ ਹੀ ਦੇਖਣੀ ਆ, ਉਦੋਂ ਬਾਅਦ ਸਿੱਧੀ ਗਿਆਰਾਂ ਬਾਰਾਂ ਹੀ ਆਉਣੀ ਆ। ਬਾਕੀ ਮੈਨੂੰ ਲੱਗਦਾ ਆਸੇ ਪਾਸੇ ਮੁੜ ਜਾਂਦੀਆਂ, ਬਾਕੀ ਦੇਖ ਵੀ ਲੈਂਦੇ ਆ। ਲਓ ਜੀ, ਅੱਠ ਵੱਜ ਕੇ ਸਤਾਈ ਮਿੰਟ, ਮਤਲਬ ਸਾਢੇ ਅੱਠ ਹੋ ਗਏ ਆ ਤੇ ਆਪਾਂ ਚੱਲੇ ਹੋਏ ਆ ਸਾਢੇ ਪੰਜ, ਛੇ ਕੁ ਵਜੇ ਦੇ, ਹਨਾ। ਲਓ ਜੀ, ਇੱਧਰ ਹੋਈ ਹੋਈ ਆ land land sliding land sliding, ਤਾਂ ਕਰਕੇ ਰੋਡ ਤਾਂ ਡਬਲ ਆ, ਇਹ ਇੱਧਰੋਂ ਬੰਦ ਹੋਇਆ ਹੋਇਆ। ਰੋਡ ਤਾਂ ਬਹੁਤ ਸੋਹਣਾ, ਬਸ ਕੈਮਰੇ ਲਾ ਕੇ ਇਹਨਾਂ ਨੇ ਨਾ ਉਹੀ ਕੀਤਾ ਪਿਆ ਹੁਣ ਜਿਹੜਾ ਤੁਸੀਂ ਸੋਚ ਲਿਆ। ਹੋ ਹੋ, ਇੰਨਾ ਸੋਹਣਾ ਰੋਡ ਤੇ ਸਪੀਡ ਹੈਗੀ ਆ ਪੰਜਾਹ ਸੱਠ ਕੁ ਦੀ। ਚਲੋ ਭਈਆ, ਟੂਟ ਗਿਆ ਭਈਆ ਮੈਂ ਤੋਂ। ਲਓ ਜੀ, ਤੁਹਾਡੀ ਭਾਰੀ ਡਿਮਾਂਡ ਤੇ ਕੈਮਰਾ ਔਨ। ਭੇਡਾਂ, ਪਹਾੜੀ ਭੇਡਾਂ, ਉਹ ਤੁਹਾਡੀ ਭੈਣ। ਹਾਂ, ਇਹ ਉਹ ਭੇਡਾਂ ਨਹੀਂ ਹੈਗੀਆਂ ਜਿਹੜੀਆਂ ਉਵੇਂ ਲੜੀ ਜਾਂਦੀਆਂ, ਇਹ ਸਾਊ ਭੇਡਾਂ, ਪਹਾੜੀ ਭੇਡਾਂ ਸਾਊ। ਲਓ ਵੀ ਟਾਈਮ ਹੋ ਗਿਆ ਨੌ ਵੱਜ ਕੇ ਇੱਕੀ ਮਿੰਟ ਤੇ ਪੈਂਤੀ ਡਿਗਰੀ, ਚੌਂਤੀ ਡਿਗਰੀ, ਚੌਂਤੀ ਹੋ ਗਿਆ, ਪੈਂਤੀ ਸੀਗਾ, ਚੌਂਤੀ ਡਿਗਰੀ ਟੈਂਪਰੇਚਰ ਆ। ਠੀਕ ਆ, ਹਵਾ ਠੰਡੀ ਠੰਡੀ ਲੱਗਦੀ ਆ। ਤੇ ਆਪਾਂ ਮੈਨੂੰ ਲੱਗਦਾ ਕੁੱਲੂ ਲੰਘ ਚੱਲੇ ਕਿ ਮੰਡੀ, ਮੰਡੀ ਮੰਡੀ ਲੰਘ ਗਏ, ਮੰਡੀ ਲੰਘ ਗਏ। ਮੈਂ ਮੂਵ ਚੱਲਦਾ ਨਹੀਂਗਾ, ਮੈਪ ਉਹ ਜਿਹੜਾ ਬੰਦਾ ਲੀਡ ਕਰ ਰਿਹਾ, ਲੀਡ ਕਰ ਰਿਹਾ ਜਿਹੜਾ ਬੰਦਾ ਲੀਡਰ ਸਾਹਿਬ, ਉਹਨਾਂ ਦਾ ਚੱਲਦਾ ਮੈਪ, ਆਪਾਂ ਤਾਂ ਮਗਰ ਮਗਰ ਜਾਣ ਵਾਲੇ। ਕੁਛ ਨਹੀਂ ਉਹ ਪੱਲੇ ਉਸਤਾਦ ਦੇ, ਕੱਖ ਨਹੀਂ ਉਹ ਪੱਲੇ ਉਸਤਾਦ ਦੇ। ਉਹ ਵੀ ਦੱਸਦਾ ਨਹੀਂਗਾ ਵੀ ਕਿੱਥੇ ਕਾ ਗਿਆ, ਕਹਿੰਦਾ ਇੰਨੇ ਕਿਲੋਮੀਟਰ ਰਹਿ ਗਿਆ, ਆ ਜਾ ਕਰਾਂ ਖਿੱਚ ਲਾ। ਨਾਲ ਨਾਲ ਤੁਹਾਨੂੰ ਹਸਾਉਂਦੇ ਆ, ਨਾਲ ਨਾਲ ਘੁਮਾਉਂਦੇ ਆ। ਹਾਏ ਹਾਏ ਹਾਏ, ਇਹ ਹੁਣ ਮੈਨੂੰ ਪਤਾ ਨਹੀਂ ਵੀ ਤੁਹਾਨੂੰ ਜਿਹੜਾ ਆਹ ਡਫਲਾ ਜਿਹਾ ਮੂਹਰੇ ਆਇਆ ਹਜ਼ੂਰੇ ਦੇ, ਇਹ ਕਿਵੇਂ ਲੱਗ ਰਿਹਾ। ਮੈਨੂੰ ਤਾਂ ਬਹੁਤ ਘੈਂਟ ਲੱਗ ਰਿਹਾ। ਖੜ ਕੇ ਖੜ ਕੇ ਹਵਾ ਲਈਏ ਬਈ, ਕਹਿੰਦੇ ਕੋਚ ਸਾਹਿਬ ਕਹਿੰਦੇ ਆ ਹਾ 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 ਹਾ। ਆਹ ਲਓ ਵੀ ਪਹਿਲੀ ਵਾਰ ਹਿਮਾਲਿਆ ਨੂੰ ਲੈ ਕੇ ਆਏ ਆ ਲੇਹ ਰਾਈਡ। ਹਜੇ ਤੱਕ ਤਾਂ ਗੁੱਡ ਆ ਐਕਸਪੀਰੀਅੰਸ, ਵਧੀਆ ਹੀ ਹੋਊਗਾ ਅੱਗੇ ਵੀ। ਆ ਜਾਓ ਬਈ, ਬੈਟਰੀ ਜੀ ਬਚਾ ਕੇ ਤੇ ਡਾਟਾ ਜਿਹਾ ਬਚਾ ਕੇ ਚਲਿਏ। ਰੁਕਾਵਟ ਕੇ ਲਈ ਖੇਦ ਹੈ, ਜਾਮ ਬਹੁਤ ਲੱਗਿਆ ਹੋਇਆ। ਦਸ ਦਸ ਕੁ ਪੰਦਰਾਂ ਕੁ ਮਿੰਟ ਹੋ ਹੀ ਗਏ ਬਸ ਆਈ, ਸੱਤ ਮਿੰਟ ਦਾ ਜਾਮ ਹੋਰ ਆ। ਨੌ ਸੰਤਾਲੀ, ਆਏ ਹੋਏ ਨੀ ਤੂੰ ਸੋਹਣੀ ਵਾਲੀ। ਨੌ ਸੰਤਾਲੀ ਹੋ ਗਏ ਜੀ, ਪੈਂਤੀ ਡਿਗਰੀ ਤਾਪਮਾਨ ਆ। ਐਂ ਨਾ ਹੁਣ ਖੜਿਆਂ ਨੂੰ ਤਾਂ ਚਾਲੀ ਤੋਂ ਉੱਤੇ ਲੱਗਦਾ। ਓਏ ਡੋਗੀ ਡੋਗੀ ਬੈਠਾ, ਉਹ ਅਸਲੀ ਬੈਠਾ, ਮੈਂ ਮੈਂ ਤਾਂ ਨਕਲੀ ਆ। ਹਿਮਾਲਿਆ ਨਹੀਂ, ਹਿਮਾਲਿਆ ਆ ਰਹੇ ਆ। ਚਲਿਏ ਭਾਈ ਸਾਹਿਬ।
ਹਾ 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 ਹਾ, ਬਸ ਰਹਿ ਗਿਆ ਥੋੜਾ ਜਿਹਾ। ਉਹ ਉਹਦੇ ਅੱਗੇ, ਉਹ ਉਹਦੇ ਅੱਗੇ ਭਚੀਕੜ, ਇਹਨੂੰ ਕਹਿੰਦੇ ਆ ਭਚੀਕੜ। ਬਾਈਕਰਸ ਜਾ ਸਕਤੇ ਹੈ, thank you. ਆਈ ਮਾਰਾ ਉਹਨੇ ਮੂੰਹ ਆਏ। ਹਾਂ ਇਹ ਜਾਏ ਮੈਮ, ਚਲੋ ਗਏ, ਚੱਲ ਕਰੇ। ਨਹੀਂ ਵਧੀਆ ਵਿਚਾਰੇ ਧੁੱਪੇ ਡਿਊਟੀਆਂ ਕਰਦੇ ਆ। ਆਏ ਹਾਏ ਹਾਏ। ਲਓ ਵੀ ਮਿੱਤਰੋ, ਟਨਲ ਨੰਬਰ ਗਿਆਰਾਂ। ਹੁਣ ਤੁਸੀਂ ਕਹਿਣਾ ਵੀ ਦੂਜੀਆਂ ਕਿੱਥੇ ਗਈਆਂ ਵਿਚਲੀਆਂ? ਉਹ ਮੈਂ ਤੁਹਾਨੂੰ ਪਹਿਲਾਂ ਦੱਸਦਾ ਇਹ ਵੀ ਗਿਆਰਾਂ ਬਾਰਾਂ ਹੀ ਆਉਣੀਆਂ, ਵਿਚਲੀਆਂ ਮੈਂ ਦੇਖ ਲਈਆਂ ਸੀ ਵੀ ਬਣ ਰਹੀਆਂ ਹਜੇ। ਆਏ ਹਾਏ ਹਾਏ, ਕਰ ਲਓ ਲੱਤਾਂ ਸਿੱਧੀਆਂ। ਓਏ ਇਹ ਤੇ ਬਹੁਤ ਵਧੀਆ ਰੱਖੀਆਂ ਜਾਂਦੀਆਂ ਲੱਤਾਂ, ਮੈਂ ਤਾਂ ਹੁਣ ਰੱਖ ਕੇ ਦੇਖੀਆਂ ਲੈ, ਕਿਆ ਬਾਤ ਆ। ਹੋਰ ਵਾਹ, ਮੈਂ ਤਾਂ ਹਵਾ ਲਵਾ ਰਿਹਾ ਸੀ ਅੰਗ ਪੈਰਾਂ ਨੂੰ। ਆ ਜਦੋਂ ਇੱਕਦਮ ਖੜਦੇ ਆ ਨਾ, ਫਿਰ ਨੇਤਰਾਂ ਚੋਂ ਸੇਕ ਨਿਕਲ ਖੜ ਕੇ ਠੰਡੀ ਠੰਡੀ ਹਵਾ ਲੱਗਦੀ ਆ। ਉਹ ਸਪੀਡ ਕਿੰਨੀ ਆ? ਪੰਜਾਹ ਦੀ ਸਪੀਡ ਆ, ਅੱਸੀ ਤੇ ਜਾ ਰਹੇ ਆ। ਅੱਛਾ ਵੀਡੀਓ ਚੱਲੀ ਜਾਂਦੀ ਆ, ਭੁੱਲ ਹੀ ਗਿਆ ਸੀ ਮੈਂ ਤਾਂ। ਲਓ ਜੀ ਬਾਰਾਂ ਨੰਬਰ ਵੀ ਆ ਗਈ ਨਾਲ ਹੀ। ਤੇ ਉਹ ਕਹਿੰਦਾ ਵੀ ਉੱਥੇ ਕੋਈ ਬਚਨ ਬਚਨ ਹੋਏ ਹੋਏ ਆ ਬਈ ਤੁਸੀਂ ਜਿਸ ਹਿਸਾਬ ਨਾਲ ਵੀ ਇਹਦੀ ਬੇਅਦਬੀ ਕਰ ਰਹੇ ਹੋ ਨਾ ਇੱਥੇ ਆ ਕੇ, ਵੀ ਇਹ ਤੁਹਾਨੂੰ ਇਹਦਾ ਖਾਮਿਆਜਾ ਕੀ ਹੁੰਦਾ ਵੀ ਭੁਗਤਣਾ ਪੈਣਾ ਉਹ। ਹਾਂ ਵੀ ਇੱਥੇ ਆ ਕੇ ਲੋਕੀ ਦਾਰੂਆਂ ਪੀਂਦੇ ਆ, ਵਿੱਚ ਬੀਰਾਂ ਹਨਾ, ਉਵੇਂ ਹੀ ਮੀਟ ਬਣਾਈ ਜਾਂਦੇ ਆ, ਉੱਥੇ ਵਿੱਚ ਹੀ ਜੂਠ ਡੋਲੀ ਜਾਂਦੇ ਆ ਸਾਰਾ ਕੁਛ। ਜਲ ਦੇਵਤਾ ਜਿਵੇਂ ਕਹਿ ਦਈਏ ਵੀ, ਜਾਂ ਵੀ ਜਿੰਨੀ ਉਹਦੀ ਤੁਸੀਂ ਬੇਇੱਜ਼ਤੀ ਉਹ ਕਰਦੇ ਹੋ, ਬੇਅਦਬੀ ਕਰਦੇ ਹੋ, ਵੀ ਉਹਦਾ ਤੁਹਾਨੂੰ ਭੁ- ਭੁਗਤਣਾ ਪੈਣਾ ਉਹਨਾਂ। ਉਹ ਕਹਿੰਦਾ ਕਾਫੀ ਬੰਦਿਆਂ ਨੇ ਦੱਸਿਆ ਵੀ ਇੱਥੇ ਹੈਗੇ ਆ, ਕਹਿੰਦੇ ਆ ਸੁਣੀ ਆ ਗੱਲ। ਲਓ ਵੀ ਮਿੱਤਰੋ ਆ ਗਈ ਤੇਰਾਂ ਵੀ, ਕਿੰਨੀਆਂ ਟਨਲਾਂ ਬਣਾਤੀਆਂ। ਲਓ ਵੀ ਇੰਨੀਆਂ ਸਾਫ਼ ਸਾਫ਼ ਟਨਲਾਂ ਤੋਂ ਬਾਅਦ ਇਹ ਆਈ ਹੈ ਇੱਕ ਆਖਰੀ ਟਨਲ ਹੁਣ, ਜਿਹੜੀ ਇੰਨੀ ਭੱਦੀ ਜੀ ਗੰਦੀ ਜੀ ਲੱਗ ਰਹੀ ਆ, ਇਹ ਸਭ ਤੋਂ ਪਹਿਲਾਂ ਦੀ ਬਣੀ ਹੋਈ। ਮੈਂ ਕੈਮਰਾ ਔਨ ਕਰਨਾ ਭੁੱਲ ਗਿਆ। ਇਹਦੇ ਸਟਾਰਟਿੰਗ 'ਚ ਜਦੋਂ ਐਂਟਰ ਹੁੰਦੀ ਆ ਇਹ, ਇਹਦੇ ਨਾਲ ਹੀ ਇੱਕ ਪਰੇ ਰੋਡ ਮੁੜਦਾ, ਉਹ ਜਿੱਬੀ ਨੂੰ ਜਾਂਦਾ ਸਿੱਧਾ। ਤੇ ਆਪਾਂ ਚੱਲੇ ਮਨਾਲੀ। ਇਹ ਬਹੁਤ ਪੁਰਾਣੀ ਬਣੀ ਹੋਈ ਆਈ। ਉਹ ਯਾਰ ਹਾਰਨ ਕਾਹਤੋਂ ਮਾਰੀ ਜਾਂਦਾ ਦੱਸ, ਤੈਨੂੰ ਦੀਂਦਾ ਰਾਹ ਲੰਘ ਜਾ ਕੇ।
ਲਓ ਵੀ ਮਿੱਤਰੋ, ਪਾਸਤਾ ਖਾ ਕੇ ਤੇ ਹੁਣ ਕਹਿੰਦੇ ਵੀ ਮੁੰਡੇ ਨਿੰਬੂ ਵਾਲਾ ਪਾਣੀ ਪੀਣਗੇ ਤੇ ਨਾਲ ਤੁਹਾਨੂੰ ਬੈਕਗ੍ਰਾਉਂਡ ਮਿਊਜ਼ਿਕ ਸੁਣ ਰਿਹਾ ਹੈਗਾ ਹਲਕਾ ਹਲਕਾ। ਬਹੁਤ ਸੋਹਣਾ ਮਾਹੌਲ ਹੈ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਮਨਾਲੀ ਦੇ ਨੇੜੇ।
ਇਹ ਦਿਖਾਈਏ ਤੁਹਾਨੂੰ ਕੁਛ। ਉਹ ਖੜਾ ਜਹਾਜ਼, ਵਾਹ ਜੀ ਵਾਹ।
ਲਓ ਜੀ, ਤੁਹਾਨੂੰ ਇੱਕ ਫਲ ਲੱਗਿਆ ਦਿਖਾਈਏ। ਤੁਹਾਨੂੰ ਇਦਾਂ ਨਜ਼ਰ ਆਉਂਦਾ? ਇਦਾਂ ਦਿਖਦਾ ਨਹੀਂ ਦਿਖਦਾ ਨਾ, ਸ਼ਾਇਦ ਦਿਖਦਾ ਹੋਵੇ ਬਰੀਕੀ 'ਚ। ਦਿਖਾਵਾਂ ਜ਼ੂਮ ਕਰਕੇ? ਉਹ ਇਹ ਉਹ ਉਹ ਕਿੰਨਾ ਲੱਗੇ। ਲਓ ਵੀ ਮਿੱਤਰੋ, ਤੁਹਾਨੂੰ ਜਹਾਜ਼ ਦਿਖਾਈਏ ਟੇਕ ਆਫ ਕਰਦਾ। ਉੜ ਗਿਆ, ਉੜ ਗਿਆ, ਉੜ ਗਿਆ ਭਾਈ, ਉੜ ਗਿਆ। ਅਰੇ ਭਾਈ ਉੜ ਗਿਆ।
ਚਲੋ ਜੀ, ਚੈਨ ਲਿਊਬ ਕਰਨੀ ਸੀਗੀ ਹੁਣ, ਚੱਲ ਬਾਅਦ ਚ ਹੀ ਕਰਾਂਗੇ। ਸਾਢੇ ਬਾਰਾਂ ਹੋ ਗਏ ਤੇ ਆਪਾਂ ਪਹੁੰਚਣ ਵਾਲੇ ਆ ਮਨਾਲੀ। ਇੱਥੇ ਤਾਂ ਬੜਾ ਕੁਛ ਪੈਰਾਗਲਾਈਡਿੰਗ ਚੱਲ ਪਈ ਹੈ। ਆਇਆ ਵਾਹ ਜੀ ਵਾਹ, ਅਰੇ ਵਾਹ, ਹੌਟ ਏਅਰ ਬਲੂਨ। ਚੱਕ ਦੋ, ਚੱਕ ਦੋ, ਚੱਕ ਦੋ। ਓਏ ਖਿੱਚੋ ਨਾ, ਛੱਡੋ ਇਹਨੂੰ ਭਾਵੇਂ। ਓ ਡਰੋ ਨਾ, ਡਰੋ ਨਾ, ਓ ਡਰੋ ਡਰੋ ਨਾ, ਉੱਡੂਗਾ ਹੀ ਇਹ, ਹੋਰ ਨਹੀਂ ਕਿਤੇ ਜਾਂਦਾ। ਹਾਂ, ਮਨਾਲੀ ਦਾ ਰੰਗ ਰੂਪ ਵੀ ਹੋਇਆ ਪਿਆ ਚੇਂਜ ਹੈ। ਉਹ ਬਾਗ ਬੂਗ ਆ ਦੇ ਰੋਡ ਤੇ।
ਦਸ ਮਿੰਟ ਹੋ ਗਏ ਖੜਿਆਂ ਨੂੰ, ਸੋਲਾਂ ਸਤਾਰਾਂ ਮਿੰਟ ਦਾ ਹੈ। ਚਲੋ ਤੁਰੀਆਂ ਗੱਡੀਆਂ ਬਈ, ਚਲੋ ਚਲੋ ਚਲੋ। ਆਹ ਦਰਖਤ ਜਿਹਾ ਬਹੁਤ ਘੈਂਟ, ਅੱਗੇ ਵੀ ਬਹੁਤ ਵਾਰ ਦੇਖਿਆ। ਲੈ ਵੀ ਪੀ ਵੀ ਉਨੱਤੀ ਹੈਂ, ਆਹ ਫਿਰਦੇ ਆ ਮੋਗੇ ਵਾਲੇ ਜੀਪ ਲਈ। ਮੋਗਾ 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 ਮੋਗਾ।
ਮੈਂ ਬਸ ਮਨਾਲੀ ਤੱਕ ਹੀ ਘੁੰਮਿਆ ਅੱਜ, ਮੈਂ ਆਹ ਰਾਹ ਪਹਿਲੀ ਵਾਰ ਜਾ ਰਿਹਾ ਅੱਗੇ। ਕਿੰਨੇ ਸੋਹਣੇ ਵਿਊ।
ਲਓ ਵੀ ਮਿੱਤਰੋ, ਅਟਲ ਟਨਲ ਤੋਂ ਤੋਂ ਠੀਕ ਬਸ ਦੋ ਕਿਲੋਮੀਟਰ ਪਹਿਲਾਂ ਆਪਾਂ ਰੁਕੇ ਹਾਂ। ਵਿਊ ਸੋਹਣਾ, ਉੱਪਰ ਬਰਫ਼ ਪਈ ਹੋਈ ਆ, ਖੁਰ ਰਹੀ ਆ। ਔਰ ਇਹ ਗੱਡੀਆਂ ਦਾ ਲੱਗ ਰਿਹਾ ਜ਼ੋਰ ਪੂਰਾ, ਪਿੱਛੇ ਮੁੜ ਰਹੀਆਂ ਗੱਡੀਆਂ ਪਿੱਛੇ। ਮੈਨੂੰ ਤਾਂ ਆ ਵੀ ਬਹਿਣ ਚ ਲੱਗ ਗਿਆ। ਲਓ ਜੀ, ਫਾਈਨਲੀ ਅਟਲ ਟਨਲ,
ਹਜ਼ਾਰੋਂ ਫੋਟੋ ਇੱਕ ਸਾਥ।
Welcome. ਵਾਈਜ਼ਰ ਬੰਦ ਕਰ ਲਈਏ, ਹੁਣ ਆਵਾਜ਼ ਵਧੀਆ ਆਊਗੀ। ਖੜਕੇ ਖੜਕੇ ਸਲਾਮ ਹੈ। ਵਾਹ ਜੀ ਵਾਹ, ਠੰਡੀ ਠੰਡੀ। ਇਹ ਤਾਂ ਅੰਦਰ ਆਏ ਗਿੱਲਾ ਹੋਇਆ ਪਿਆ ਜਿਵੇਂ ਮੀਂਹ ਪਿਆ ਹੁੰਦਾ ਅੰਦਰ, ਪਰ ਇਹ ਪਹਾੜ ਕੱਟ ਕੇ ਬਣਾਈ ਆ ਨਾ, ਅੰਦਰ ਪਾਣੀ ਇਹਦੇ ਆ ਤੇ ਸਿਮਰਿਆ ਸਾਈਡ। ਹਾਂ, ਹੁਣ ਹੋਇਆ ਠੰਡਾ ਸਰੀਰ। No parking on road. ਇੱਧਰ ਲੇਹ ਹੈਗਾ ਜੀ ਤਿੰਨ ਸੌ ਛਿਆਨਵੇਂ ਕਿਲੋਮੀਟਰ ਤੇ ਆਪਾਂ ਮੁੜ ਚੁੱਕੇ ਆ ਜੀ ਲੇਹ ਵੱਲ ਨੂੰ। ਓ ਹੋ ਹੋ, ਛੋਟਾ ਜਿਹਾ ਵਾਟਰਫਾਲ। ਹੋਰ ਬਹੁਤ ਸੋਹਣਾ ਵਿਊ ਵੀ ਬਹੁਤ ਘੈਂਟ ਆ। ਹਾਂ, ਹੈਲੋ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਇੱਕ ਪਤਾ ਨਹੀਂ ਕਿਹੜੀ ਇਹ ਘੈਂਟ ਜੀ ਜਗ੍ਹਾ। ਹਾਂ, ਦੇਖੋ ਤੁਸੀਂ ਵਿਊ ਦੇਖੋ, ਜਗ੍ਹਾ ਛੱਡੋ, ਜਗ੍ਹਾ ਉਹ ਆ ਵੀ ਜਿੱਥੇ ਕੋਈ ਨਹੀਂ ਆਉਂਦਾ, ਬਸ ਆ ਜਿਹੜੇ ਖੇਤਾਂ 'ਚ ਕੰਮ ਕੁੰਮ ਕਰਨ ਵਾਲੇ ਆ, ਇਹੀ ਆਉਂਦੇ ਆ। ਦੇਖੋ ਤੇ ਤੁਹਾਨੂੰ ਦੱਸ ਦਿੰਦੇ ਆ, ਉਹ ਸਾਹਮਣੇ ਜਿਹੜਾ ਵਾਟਰਫਾਲ ਦਿਖ ਰਿਹਾ ਉਹ ਸਿਸੂ ਵਾਲਾ ਵਾਟਰਫਾਲ। ਇਹ ਆ ਲਓ, ਤੇ ਉਹ ਆ ਗਿਆ ਜੀ ਸਾਹਮਣੇ ਸਿਸੂ। ਸ਼ਾਂਤੀ ਦੇਖੋ ਬਸ ਤੁਸੀਂ, ਸ਼ਾਂਤੀ ਸੁਣੋ, ਮਾਹੌਲ ਦੇਖੋ।
ਹਾਂ, ਮੋਸ਼ਨ ਬਣਾ ਕੇ ਆ ਜਾਣਾ, ਵੈਸੇ ਈਜ਼ੀ ਆ, ਕੋਈ ਏਡਾ ਗੱਲ ਨਹੀਂ। ਬਸ ਜੇ ਬਾਈ ਚਾਂਸ ਕਿ ਡਿੱਗਿਆ ਜਾਂ ਉਹ ਡਿੱਗਿਆ ਤਾਂ ਉਹਨਾਂ ਫਰਕ ਰੱਖੀ। ਓਕੇ ਆ। ਇੱਕ ਮਿੰਟ, ਇੱਥੇ ਹੀ ਮੈਂ ਪੱਥਰ ਲਿਆਵਾਂ। ਆ ਪਿਆ ਇੱਕ। ਹੂੰ ਹੈ ਫੁਗਨੀਆਂ, ਹੈ ਫੁਗਨੀਆਂ। ਲੈ ਪੂਰਾ ਓਕੇ ਆ, ਨਹੀਂ ਜਾਂਦਾ। ਟੈਂਟ ਖੋਲੋ ਮੁੰਡਿਓ, ਟੈਂਟ ਖੋਲੋ ਮੁੰਡਿਓ, ਬਣਾਓ ਕਰਾਂ ਜਗ੍ਹਾ।
ਲਿਓ ਜੀ ਰਜਾਈ, thank you.
Thank you so much, welcome.
ਹੂੰ ਅੱਛਾ ਹੈ ਵਿਊ। ਲਓ ਜੀ, ਟੈਂਟ ਤਾਂ ਲੱਗ ਗਿਆ, ਅੰਦਰੋਂ ਕੁਛ ਇਦਾਂ ਦਾ ਤੇ ਬਾਹਰੋਂ ਵੀ ਇਦਾਂ ਦਾ ਡਿਸ਼। ਤੇ ਹੁਣ ਆਪਾਂ ਭਰਨੀ ਆ
ਹਾਂ, ਬਹੁਤ ਵਧੀਆ ਬਣਿਆ ਟਾਈਮ ਸਲੈਬ।
ਗੱਦੇ 'ਚ ਹਵਾ ਹੈ।
ਟਾਈਮ ਸਲੈਬ ਬਹੁਤ ਵਧੀਆ ਬਣਿਆ
ਹਾਂ, ਇੱਧਰਲਾ ਵੀ ਇੱਧਰਲਾ ਵੀ ਵਧੀਆ ਬਣਿਆ। ਇੱਧਰਲਾ ਫਿਰ ਮੇਰੇ ਵਾਲਾ ਜ਼ਿਆਦਾ ਮੂਹਰੇ ਆਇਆ, ਇੱਧਰਲਾ ਮੇਰੇ ਵਾਲਾ, ਮੈਂ ਮੂਹਰੇ ਆਇਆ ਜ਼ਿਆਦਾ ਇੱਧਰ ਨੂੰ।
ਹੈ। ਓਕੇ,
ਹੂੰ
ਇਹਦੇ ਮੋਟਰਸਾਈਕਲ ਵੀ ਆਏ ਆ, ਟੈਂਟ ਵੀ ਆ।
ਚਲੋ ਵਧੀਆ।
ਹੋ ਸਕਦਾ ਮੀਂਹ ਵੀ ਆ ਜਾਵੇ।
ਮੀਂਹ ਤਾਂ ਹੁਣ ਆ ਹੀ ਸਕਦਾ ਬਈ, ਜੇ ਮੇਰੇ ਟੈਂਟ 'ਚ ਪਾਣੀ ਵੜ ਗਿਆ। ਹਵਾ ਰੁਕਦੀ ਹੈ ਕਿ ਨਿਕਲਦੀ ਆਪੇ 'ਚ?
ਰੁਕੂਗੀ ਰੁਕੂਗੀ, ਉਹ ਦੂਜਾ ਆਊਟ ਵਾਲਾ ਟੈਂਟ ਕਰ ਦੇ।
ਆਊਟ ਵਾਲਾ ਤਾਂ ਰੈਡੀ ਆ। ਇੱਕ ਹੈਗੇ ਇੰਨੀ ਹਾਈਟ ਤੇ ਤੇ ਉੱਪਰੋਂ ਫੂਕਾਂ ਮਾਰਨੀਆਂ ਪੈਂਦੀਆਂ।
ਹਾਂ,
ਸਾਹ ਤਾਂ ਪਹਿਲਾਂ ਹੀ।
ਮੈਂ ਵੀ ਅੱਜ ਛੋਲੇ ਛਾਲੇ ਖਾ ਕੇ ਵੀ ਆਇਆ ਕਰ ਲਈਏ
ਆਏ ਹਾਏ ਹਾਏ, ਉਹ ਉਹਦੇ ਟੈਂਟ ਲੱਗੇ ਨਦੀ ਕਿਨਾਰੇ ਕਿੰਨੇ ਘੈਂਟ,
ਹੈ।
ਨਦੀ ਕਿਨਾਰੇ ਟੈਂਟ ਲੱਗੇ ਕਿੰਨੇ ਘੈਂਟ, ਉਹ ਉਹਦੇ ਲੱਗੇ।
ਥੱਲੇ ਹਾਂ, ਆਹੋ ਪਰੇ ਆ ਓਏ, ਉਹ ਵੀ ਠੀਕ ਸੀ ਹਨਾ।
ਸੋ ਹੋਰ ਸੋਹਣਾ ਵਿਊ ਸੀ। ਚੱਲੀਏ
ਹੁਣ ਵੀ
ਦੇਖ ਲਓ।
ਤੇ ਹੁਣ ਤਾਂ ਆਪਾਂ ਟੈਂਟ ਲਾ ਲਿਓ।
ਪੈਂਦਾ ਯਾਰ, ਉੱਥੇ ਜਾ ਕੇ ਮਿਲੇਗਾ ਮੁੜ ਕੇ।
ਹੂੰ, ਇਹ ਵਧੀਆ ਸੀ।
ਹਾਂ, ਉਹ ਥੋੜਾ ਪਰੇ ਤੱਕ ਹੁੰਦਾ ਨਹੀਂ।
ਆ ਹੁਣ ਦੇਖਿਆ ਮੈਂ ਵੀ ਹਵਾ ਭਰਦੇ ਭਰਦੇ ਨੇ।
ਪਹਿਲਾਂ ਮੈਂ ਨਾ ਜਾਣ ਲੱਗਿਆ ਸੀ ਉੱਧਰ ਨੂੰ, ਉਹ ਰਾਹ ਜਾਂ ਫਿਰ।
ਹਾਂ, ਉਹ ਸਾਲਾ ਉੱਥੋਂ ਨਹੀਂ ਪਤਾ ਲੱਗਦਾ, ਤਾਂ ਤੋਂ ਦੇਖ, ਉੱਥੋਂ ਨਹੀਂ ਪਤਾ ਲੱਗਦਾ, ਤਾਂ ਤੋਂ ਦਿਖਦਾ।
ਹੈਂ? ਹੂੰ।
ਉਹ ਬਲੂਨ ਜਿਹਾ ਵੀ ਬੁਲਾ ਲਿਆ ਉੱਥੇ ਉਹਨਾਂ ਨੇ ਉਹਦੇ, ਉਹ ਬਲੂਨ, ਏਅਰ ਬਲੂਨ ਜਿਹਾ ਵੀ ਫੁਲਾ ਲਿਆ ਉਹਨਾਂ ਨੇ ਉਹਦੇ।
ਹੈਂ? ਵਧੀਆ ਜਗ੍ਹਾ ਸੀ ਉਹ। ਚੱਲ ਕੋਈ ਨਹੀਂ,
ਚੱਲ ਕੋਈ ਨਹੀਂ, ਕੱਲ੍ਹ ਨੂੰ ਦੇਖ ਲਾਂਗੇ।
ਆ ਵੀ ਠੀਕ ਆ, ਇੱਥੋਂ ਵੀ ਨਹੀਂ ਯਾਰ, ਕੱਲ੍ਹ ਨੂੰ ਸਹੀ।
ਥੋੜ੍ਹੀ ਜਿਹੀ ਹੋਰ ਭਰ ਲਈਏ, ਵਧੀਆ ਪੋਲਾ ਪੋਲਾ ਜਿਹਾ ਬਣ ਜੇ। ਇੱਦਾਂ ਹੀ ਆ ਉਹਨਾਂ ਦੇ ਟੈਂਟ 'ਚ। ਲਓ ਜੀ, ਅੱਠ ਵੱਜ ਕੇ ਅੱਠ ਵਜੇ ਸਵਾ ਅੱਠ ਹੋ ਗਏ ਨੇ ਤੇ ਵਿਊ ਕੁਛ ਪਹਾੜਾਂ ਦਾ ਇੱਦਾਂ ਹਨੇਰਾ ਹੋ ਚੱਲਿਆ। ਤੇ ਉਹ ਸਾਹਮਣੇ ਥੱਲੇ ਰਹਿ ਗਿਆ ਜੀ ਸ਼ਿਸ਼ੂ, ਸਿਸੂ ਆ ਕਿ ਸ਼ਿਸ਼ੂ ਆ, ਪਤਾ ਨਹੀਂ ਸ਼ਿਸ਼ੂ ਕੀ ਕਹਿੰਦੇ ਆ, ਜੋ ਵੀ ਆ, ਉਹ ਰਹਿ ਗਿਆ। ਤੇ ਆਪਾਂ ਇੱਥੇ ਬਣਾ ਰਹੇ ਹਾਂ ਹੁਣ ਖਾਣ ਪੀਣ ਲਈ ਕੋਈ ਛੋਟਾ ਮੋਟਾ ਪ੍ਰੋਗਰਾਮ, ਤੇ ਖਾ ਪੀ ਕੇ ਫਿਰ ਇਹ ਆਹ ਲੱਗੇ ਟੈਂਟ, ਆਹ ਖੜਿਆ ਬਾਈਕ, ਫਿਰ ਸੌਂਦੇ ਹਾਂ। ਸਵੇਰੇ ਤੁਹਾਨੂੰ ਦਰਸ਼ਨ ਕਰਾਵਾਂਗੇ ਸੋਹਣੇ ਜਿਹੇ ਵਿਊ ਦੇ।
ਉਹ ਇਹਨੂੰ ਹਿਲਾਉਣ ਲਈ ਹਿਲਾਉਣ ਲਈ ਕੁਛ ਚਾਹੀਦਾ।
ਓਕੇ ਜੀ,
ਅੱਛਾ,
ਚਲੋ।
ਧਿਆਨ ਰੱਖ ਮਾੜਾ ਜਿਹਾ।
ਓ ਹੋ ਹੋ।